ਅਸੀਂ ਉਹ ਦੌਰ ਦੇਖਿਆ, 35,000 ਪੰਜਾਬੀ ਮਾਰਿਆ ਗਿਆ, ਚਾਹੇ ਉਹ ਮੁੰਡੇ ਸੀ ਖਾਲਿਸਤਾਨੀ ਲਹਿਰ ਚ ਆਏ, ਚਾਹੇ ਉਹ ਪੰਜਾਬ ਪੁਲਿਸ ਦੇ ਬੰਦੇ ਸੀ, ਚਾਹੇ ਉਹ ਹੋਰ ਪਾਰਟੀਆਂ ਦੇ ਲੀਡਰ ਸੀ, ਵਰਕਰ ਸੀ, ਪਰ ਸੀ ਤਾਂ ਉਹ ਪੰਜਾਬੀ। ਖਾਲਿਸਤਾਨ ਦੇ ਗਰਮ ਨਾਅਰੇ ਦੇ ਕੇ ਜਿਹੜਾ ਜਗਜੀਤ ਸਿੰਘ ਅਮਰੀਕਾ 'ਚ ਬੈਠਾ ਸੀਗਾ, ਜਿਹਨੂੰ ਜਗਜੀਤ ਸਿੰਘ ਟੁੰਡਾ ਵੀ ਕਹਿੰਦੇ ਸੀ, ਜਿਹਨੇ ਆਪਣੇ ਆਪ ਨੂੰ ਖਾਲਿਸਤਾਨ ਦਾ ਰਾਸ਼ਟਰਪਤੀ ਐਲਾਨਿਆ ਸੀ, ਜਿਹਨੇ ਖਾਲਿਸਤਾਨ ਦਾ ਨਕਸ਼ਾ ਵੀ ਜਾਰੀ ਕਰ ਦਿੱਤਾ ਸੀ, ਜਿਹੜਾ ਗੁਜਰਾਤ ਦੇ ਸਮੁੰਦਰੀ ਤੱਟ ਤੱਕ ਉਹ ਨਕਸ਼ਾ ਉਹਨੇ ਬਣਾਇਆ ਸੀਗਾ, ਉਹ ਕਿੱਥੇ ਆ ਅੱਜ?
ਹੋਲਣ ਪੀਤੀ ਕੱਪ ਕੌਲੀਆਂ।
ਹੋਲਣ ਪੀਤੀ ਕੱਪ ਕੌਲੀਆਂ।
ਨੇ ਪੰਨੂ ਨੇ ਪੀ ਲਈ ਕੁੱਪੀ ਨਾਲ।
ਪੀ ਲਈ ਕੁੱਪੀ ਨਾਲ।
ਰਾਤੀਂ ਸੌਂ ਗਿਆ ਕੁੱਤੀ ਨਾਲ।
ਰਾਤੀਂ ਸੌਂ ਗਿਆ ਕੁੱਤੀ ਨਾਲ।
ਕਈ ਵਾਰ ਸਰਸਰੀ ਨਜ਼ਰ ਦੇ ਨਾਲ ਘਟਨਾਵਾਂ ਜਿਹੜੀਆਂ, ਉਹਨਾਂ ਦੀ ਗਹਿਰਾਈ ਦਾ ਪਤਾ ਨਹੀਂ ਲੱਗਦਾ। ਇਸ ਲਈ ਸਾਨੂੰ ਇਹੋ ਜਿਹੀਆਂ ਘਟਨਾਵਾਂ ਦੇ ਪਿੱਛੇ ਜਿਹੜੇ ਛੁਪੇ ਹੋਏ ਕਾਰਨ ਆ, ਉਹਨਾਂ ਵੱਲ ਜ਼ਰੂਰ ਗੌਰ ਕਰਨਾ ਚਾਹੀਦਾ। ਅਸੀਂ ਉਹ ਦੌਰ ਦੇਖਿਆ ਜਿਹੜਾ 1979-80 ਤੋਂ ਲੈ ਕੇ 93-94 ਤੱਕ ਰਿਹਾ, ਜਿਹਦੇ ਵਿੱਚ 35,000 ਪੰਜਾਬੀ ਮਾਰਿਆ ਗਿਆ, ਚਾਹੇ ਉਹ ਮੁੰਡੇ ਸੀ ਖਾਲਿਸਤਾਨੀ ਲਹਿਰ ਚ ਆਏ, ਚਾਹੇ ਉਹ ਪੰਜਾਬ ਪੁਲਿਸ ਦੇ ਬੰਦੇ ਸੀ, ਚਾਹੇ ਉਹ ਹੋਰ ਪਾਰਟੀਆਂ ਦੇ ਲੀਡਰ ਸੀ, ਵਰਕਰ ਸੀ, ਪਰ ਸੀ ਤਾਂ ਉਹ ਪੰਜਾਬੀ। ਜਿਹੜੇ ਖਾਲਿਸਤਾਨ ਦੀਆਂ ਗੱਲਾਂ ਕਰਦੇ ਆ ਪੰਨੂ ਵਰਗੇ, ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਸੇ ਤਰ੍ਹਾਂ ਖਾਲਿਸਤਾਨ ਦੇ ਗਰਮ ਨਾਅਰੇ ਦੇ ਕੇ ਜਿਹੜਾ ਜਗਜੀਤ ਸਿੰਘ ਅਮਰੀਕਾ 'ਚ ਬੈਠਾ ਸੀਗਾ, ਜਿਹਨੂੰ ਜਗਜੀਤ ਸਿੰਘ ਟੁੰਡਾ ਵੀ ਕਹਿੰਦੇ ਸੀ, ਜਿਹਨੇ ਆਪਣੇ ਆਪ ਨੂੰ ਖਾਲਿਸਤਾਨ ਦਾ ਰਾਸ਼ਟਰਪਤੀ ਐਲਾਨਿਆ ਸੀ, ਜਿਹਨੇ ਖਾਲਿਸਤਾਨ ਦਾ ਨਕਸ਼ਾ ਵੀ ਜਾਰੀ ਕਰ ਦਿੱਤਾ ਸੀ, ਜਿਹੜਾ ਗੁਜਰਾਤ ਦੇ ਸਮੁੰਦਰੀ ਤੱਟ ਤੱਕ ਉਹ ਨਕਸ਼ਾ ਉਹਨੇ ਬਣਾਇਆ ਸੀਗਾ, ਉਹ ਕਿੱਥੇ ਆ ਅੱਜ? ਗੰਗਾ ਸਿੰਘ ਢਿੱਲੋਂ, ਜਿਹੜਾ ਆਪਣੇ ਆਪ ਨੂੰ ਵੱਡਾ ਲੀਡਰ ਦੱਸਦਾ ਸੀ ਖਾਲਿਸਤਾਨ ਦਾ, ਉਹ ਕਿੱਥੇ ਆ? ਔਰ ਭਿੰਡਰਾਂਵਾਲਾ, ਭਿੰਡਰਾਂਵਾਲੇ ਨੂੰ ਉਭਾਰਿਆ ਕਾਂਗਰਸ ਨੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਉਹਨੂੰ ਕਾਰਬਾਈਨਾਂ ਦੇ ਲਾਇਸੈਂਸ ਲੈ ਕੇ ਦਿੱਤੇ, ਅਦਾਲਤਾਂ ਉਹਦੇ ਕੋਲ ਆਪ ਚੱਲ ਕੇ ਗਈਆਂ, ਪੂਰੀ ਤਰ੍ਹਾਂ ਉਭਾਰਿਆ। ਜਦੋਂ ਇਹਨਾਂ ਤੋਂ ਬਾਗੀ ਹੋ ਗਿਆ ਉਹ ਕਾਂਗਰਸ ਤੋਂ, ਤੇ ਕਾਂਗਰਸ ਨੇ ਦਰਬਾਰ ਸਾਹਿਬ ਦੇ ਉੱਤੇ ਫੌਜ ਕੋਲੋਂ ਹਮਲਾ ਕਰਾਇਆ ਔਰ ਉਸ ਹਮਲੇ ਤੋਂ ਬਾਅਦ ਦੇਸ਼ ਦੀਆਂ ਭਾਵਨਾਵਾਂ ਜਿਹੜੀਆਂ ਉਹ ਵਰਤ ਕੇ, ਹਿੰਦੂ ਪੱਤਾ ਵਰਤ ਕੇ ਔਰ ਦੇਸ਼ ਭਰ ਦੇ ਵਿੱਚ ਬਹੁਤ ਸਾਰੀਆਂ ਸੀਟਾਂ ਜਿੱਤੀਆਂ। ਪਰ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕਰਕੇ ਸਿੱਖਾਂ ਦੇ ਸੀਨਿਆਂ ਤੇ ਜ਼ਖਮ ਕੀਤੇ ਆ, ਉਹ ਅੱਜ ਤੱਕ ਜ਼ਖਮ ਜਿਹੜੇ ਮਿਟੇ ਨਹੀਂ, ਉਹ ਬਰਕਰਾਰ ਹੈ। ਇਹ ਜਿਹੜਾ ਗੁਰਪਤਵੰਤ ਸਿੰਘ ਪੰਨੂ ਆ, ਜਿਹੜਾ ਸਮੇਂ-ਸਮੇਂ ਤੇ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਪੰਜਾਬ ਦੇ ਅੰਦਰ ਔਰ ਆਪਣੇ ਕਰਿੰਦਿਆਂ ਰਾਹੀਂ ਇਹੋ ਜਿਹੇ ਕਾਰੇ ਕਰਾਉਂਦਾ, ਬਾਅਦ ਦੇ ਵਿੱਚ ਜ਼ਿੰਮੇਵਾਰੀਆਂ ਲੈਂਦਾ। ਦੇਖਣਾ ਇਹ ਆ ਕਿ ਉਸ ਵੇਲੇ ਕਾਂਗਰਸ ਗੰਗਾ ਸਿੰਘ ਢਿੱਲੋਂ, ਜਗਜੀਤ ਸਿੰਘ ਹੋਣਾਂ ਦੀ, ਹੋਰ ਲੀਡਰਾਂ, ਖਾਲਿਸਤਾਨੀ ਲੀਡਰਾਂ ਦੀ ਅੰਦਰ ਖਾਤੇ ਮਦਦ ਕਰਦੀ ਸੀ। ਅੱਜ ਭਾਰਤੀ ਜਨਤਾ ਪਾਰਟੀ ਇਹ ਗੇਮ ਖੇਡ ਰਹੀ ਆ। ਭਾਰਤੀ ਜਨਤਾ ਪਾਰਟੀ ਖਾਲਿਸਤਾਨੀਆਂ ਦੀਆਂ ਕਾਰਵਾਈਆਂ ਕਰਾ ਕੇ ਦਲਿਤ ਵਰਗ ਦੇ ਵਿੱਚ ਇੱਕ ਡਰ ਪੈਦਾ ਕਰਕੇ ਦਲਿਤ ਵਰਗ ਨੂੰ ਆਪਣੇ ਨਾਲ ਖਿੱਚਣਾ ਚਾਹੁੰਦੀ ਆ, ਜਿੱਦਾਂ ਇਹਨਾਂ ਨੇ ਹਰਿਆਣੇ 'ਚ ਕੀਤਾ। ਔਰ ਭਾਰਤੀ ਜਨਤਾ ਪਾਰਟੀ ਆਰਐਸਐਸ ਦੀ ਨੀਤੀ ਜਿਹੜੀ ਆ, ਉਹ ਦਲਿਤ ਵਿਰੋਧੀ ਵੀ ਆ, ਉਹ ਧਾਰਮਿਕ ਘੱਟ ਗਿਣਤੀਆਂ ਦੇ ਵਿਰੋਧੀ ਵੀ ਆ, ਉਹ ਔਰਤ ਵਿਰੋਧੀ ਵੀ ਆ। ਇਹਨਾਂ ਦਾ ਜਿਹੜਾ ਇਤਿਹਾਸ ਆ, ਇਹੀ ਕੁਝ ਦਰਸਾਉਂਦਾ। ਸੋ ਸਾਨੂੰ ਸੁਚੇਤ ਹੋ ਕੇ ਇਹ ਸਾਰੇ ਉੱਤੇ ਤਿੱਖੀ ਨਜ਼ਰ ਰੱਖਣੀ ਚਾਹੀਦੀ ਆ ਔਰ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਸੰਵਿਧਾਨ ਤੇ ਡਾਕਟਰ BR Ambedkar ਦੇ ਬੁੱਤਾਂ ਦੀ ਜਿਹੜੀ ਉਹ ਸੁਰੱਖਿਆ ਯਕੀਨੀ ਬਣਾਈ ਜਾਵੇ, ਪੰਜਾਬ ਦੇ ਮਾਹੌਲ ਨੂੰ ਵਿਗੜਨ ਤੋਂ ਬਚਾਇਆ ਜਾਵੇ। ਜਿਹੜੇ ਇਦਾਂ ਦੇ ਅਨਸਰ ਇਹ ਕਾਰਵਾਈਆਂ ਕਰਦੇ ਆ, ਉਹਨਾਂ ਦਾ ਪਤਾ ਕਰਕੇ ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਡਾਕਟਰ ਅੰਬੇਡਕਰ ਦੇਸ਼ ਵਾਸੀਆਂ ਦਾ ਹੀਰੋ ਆ, ਕੱਲਾ ਦਲਿਤਾਂ ਦਾ ਨਹੀਂ। ਔਰ ਉਹਦੀ ਵਿਚਾਰਧਾਰਾ ਇਦਾਂ ਖਤਮ ਨਹੀਂ ਹੋਣੀ, ਔਰ ਨਾ ਹੋਣੀ ਆ ਤੇ ਨਾ ਹੋਈ ਆ। ਉਹਦੀ ਵਿਚਾਰਧਾਰਾ ਨੂੰ ਲੈ ਕੇ ਅੱਗੇ ਵਧਣ ਵਾਲੇ ਬਹੁਤ ਲੋਕ ਆ ਦੇਸ਼ ਦੇ ਵਿੱਚ, ਉਹ ਅੱਗੇ ਵਧਦੇ ਰਹਿਣਗੇ।
ਜਿਹੜੇ ਪੰਜਾਬ ਦੇ ਵਿੱਚ ਅੰਬੇਡਕਰ ਦੇ ਬੁੱਤਾਂ ਦੀ ਬੇਅਦਬੀ ਹੋ ਰਹੀ ਹੈ, ਉਹਦੇ ਖਿਲਾਫ ਇਹ ਪ੍ਰੋਟੈਸਟ ਹੈ ਜਿਹੜਾ ਅੱਜ ਇਹ ਕੀਤਾ ਜਾ ਰਿਹਾ। ਅਸੀਂ ਸਮਝਦੇ ਹਾਂ ਕਿ ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੇ ਲਈ ਏਜੰਸੀਆਂ ਦੀ ਸਾਜ਼ਿਸ਼ ਹੈ। ਇਹਦੇ ਪਿੱਛੇ ਏਜੰਸੀਆਂ ਹੈ। ਗੁਰਪਤਵੰਤ ਪੰਨੂ ਏਜੰਸੀਆਂ ਦਾ ਬੰਦਾ ਹੈ ਤੇ ਜਦੋਂ ਉਹਨੂੰ ਏਜੰਸੀਆਂ ਬੁਲਾਉਣਾ ਚਾਹੁੰਦੀਆਂ ਤਾਂ ਉਹ ਉਦੋਂ ਬੁਲਾਉਂਦੇ ਆ। ਪੰਜਾਬ ਦੀ ਜਿਹੜੀ ਡੈਮੋਕ੍ਰੈਟਿਕ ਮੂਵਮੈਂਟ ਹੈ, ਉਹ ਤੇ ਹਮਲਾ ਕਰਨ ਲਈ, ਲੋਕਾਂ ਦੇ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਦੇਸ਼ ਦੇ ਵਿੱਚ ਬੀਜੇਪੀ ਦੀ ਗਵਰਨਮੈਂਟ ਬੜੀ ਸਪਸ਼ਟ ਹੈ ਕਿ ਉਹ ਪੰਜਾਬ ਦੇ ਵਿੱਚ ਵੀ ਪੋਲਰਾਈਜੇਸ਼ਨ ਕਰਨੀ ਚਾਹੁੰਦੀ ਹੈ। ਉਹਨੇ ਕਿਸਾਨਾਂ ਨਾਲ ਬਹੁਤ ਵਧੀਕੀਆਂ ਕੀਤੀਆਂ ਤੇ ਉਹਨੂੰ ਇਹ ਲੱਗਦਾ ਹੈ ਕਿ ਕਿਸਾਨ ਜਿਹੜਾ ਉਹਦੇ ਪਾਲੇ 'ਚ ਸੌਖਿਆਂ ਕੀਤਿਆਂ ਨਹੀਂ ਆਉਣ ਵਾਲੇ। ਇਸ ਕਰਕੇ ਕਿਸਾਨ ਵਰਸਸ ਅਦਰ ਕਰਕੇ ਦਲਿਤਾਂ ਨੂੰ ਖਾਲਿਸਤਾਨ ਦਾ ਡਰ ਦਿਖਾ ਕੇ, ਹਿੰਦੂਆਂ ਨੂੰ ਖਾਲਿਸਤਾਨ ਦਾ ਡਰ ਦਿਖਾ ਕੇ, ਇਸ ਤਰ੍ਹਾਂ ਜਿਹੜਾ ਉਹਨਾਂ ਨੂੰ ਪੋਲਰਾਈਜ਼ ਕਰਕੇ ਜਿਹੜਾ ਆਪਣੇ ਆਧਾਰ ਨੂੰ ਮਜ਼ਬੂਤ ਕਰਨ ਦੀ ਸਾਜ਼ਿਸ਼ ਜਿਹੜੀ ਹੈ ਬੀਜੇਪੀ ਗਵਰਨਮੈਂਟ ਦੀ ਹੈ। ਔਰ ਭਗਵੰਤ ਮਾਨ ਦੀ ਗਵਰਨਮੈਂਟ ਜਿਹੜੀ ਹੈ, ਉਹ ਵੀ ਉਹਦੀ ਬੀ ਟੀਮ ਹੈ ਔਰ ਉਹ ਵੀ ਉਸੇ ਰਾਹ ਦੇ ਉੱਤੇ ਜਿਹੜੀ ਹੈ ਉਹ ਚੱਲ ਰਹੀ ਹੈ। ਉਹ ਵੀ ਪੰਜਾਬ ਦੇ ਵਿੱਚ ਜੋਗੀ ਦੀ ਜਿਹੜੀ ਬੁਲਡੋਜ਼ਰ ਨੀਤੀ ਹੈ, ਉਹਨੂੰ ਲਾਗੂ ਕਰ ਰਹੀ ਹੈ। ਲੋਕਾਂ ਦੇ ਬੁਲਡੋਜ਼ਰ ਚਲਾ ਕੇ ਜਿਹੜੀ ਘਰ ਢਾਹ ਰਹੀ ਹੈ। ਨਸ਼ਿਆਂ ਖਿਲਾਫ ਯੁੱਧ ਜਿਹੜਾ, ਉਹਦੇ ਤਹਿਤ ਨਸ਼ਾ ਪੀਣ ਵਾਲੇ ਲੋਕਾਂ ਨੂੰ, ਖਾਣ ਵਾਲੇ ਲੋਕਾਂ ਨੂੰ 5 ਗ੍ਰਾਮ, 10 ਗ੍ਰਾਮ ਪਾ ਕੇ ਉਹਨਾਂ ਦੇ ਉੱਤੇ ਉਹਨਾਂ ਨੂੰ ਅੰਦਰ ਕੀਤਾ ਜਾ ਰਿਹਾ, ਜਦ ਕਿ ਉਹਨਾਂ ਨੂੰ ਹਸਪੀਟਲ ਭੇਜਣਾ ਚਾਹੀਦਾ ਹੈ। ਜਿਹੜੇ ਵੱਡੇ ਨਸ਼ਾ ਤਸਕਰ ਹੈ, ਉਹਨਾਂ ਨੂੰ ਜਿਹੜਾ ਹੱਥ ਨਹੀਂ ਪਾਇਆ ਜਾ ਰਿਹਾ। ਤੇ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਹੈ ਜਿਹੜੀ ਪੰਜਾਬ ਦੀ ਸਰਕਾਰ ਦੀ ਬਣਾ ਰਹੀ ਹੈ। ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਜਿਹੜੇ ਉਹ ਬਣਾਏ ਜਾ ਰਹੇ ਆ। ਉਸ ਦੀ ਇੱਕੋ ਹੀ ਸਟੋਰੀ ਹੈ ਕਿ ਅਸੀਂ ਜਿਹੜਾ ਗੈਂਗਸਟਰ ਨੂੰ ਲੈ ਕੇ ਜਾ ਰਹੇ ਸੀ ਤੇ ਉਹਨੇ ਸਾਡੇ ਤੇ ਫਾਇਰਿੰਗ ਕਰ ਦਿੱਤੀ ਜਾਂ ਹਥਿਆਰ ਕੱਢਣ ਵੇਲੇ ਆਪਣੀ ਫਾਇਰਿੰਗ ਕਰ ਦਿੱਤੀ, ਜਿਹਦੇ 'ਚ ਉਹ ਮਾਰਿਆ ਗਿਆ। ਔਰ ਹਰ ਐਰੇ ਗੈਰੇ ਨੂੰ ਫੜ ਕੇ ਉਹਦੀ ਲੱਤ 'ਚ ਗੋਲੀ ਜਿਹੜੀ ਮਾਰਨੀ ਇੱਕ ਆਮ ਵਰਤਾਰਾ ਜਿਹੜਾ ਉਹ ਬਣ ਗਿਆ। ਸੋ ਇਹ ਭਗਵੰਤ ਮਾਨ ਦੀ ਸਰਕਾਰ ਵੀ ਮੋਦੀ ਦੇ ਰਾਹ ਦੇ ਉੱਤੇ ਆ, ਉਸੇ ਬੁਲਡੋਜ਼ਰ ਨੀਤੀ ਨੂੰ ਜਿਹੜਾ ਉਹ ਲਾਗੂ ਕਰਨਾ ਚਾਹੁੰਦੀ ਆ, ਡੈਮੋਕ੍ਰੇਸੀ ਨੂੰ ਕੁਚਲਣਾ ਚਾਹੁੰਦੀ ਆ। ਔਰ ਜਿਹੜੀਆਂ ਦੋ ਘਟਨਾਵਾਂ ਭਗਵੰਤ ਮਾਨ ਗਵਰਨਮੈਂਟ ਨੇ ਕੀਤੀਆਂ, ਉਹ ਬਹੁਤ ਨਿੰਦਣਯੋਗ ਹੈ। ਕਿਸਾਨਾਂ ਦਾ ਲੱਗਿਆ ਹੋਇਆ ਮੋਰਚਾ, ਇੱਦਾਂ ਕਦੀ ਨਹੀਂ ਹੋਇਆ ਕਿ ਕਿਸਾਨ ਅਧਿਕਾਰੀਆਂ ਨਾਲ ਗੱਲ ਕਰ ਰਹੇ ਹੋਣ, ਮੰਤਰੀਆਂ ਨਾਲ ਗੱਲ ਕਰ ਰਹੇ ਹੋਣ ਤੇ ਉਹਨਾਂ ਨੂੰ ਉੱਥੋਂ ਆਉਂਦਿਆਂ ਨੂੰ ਅਰੈਸਟ ਕਰ ਲਿਆ ਜਾਵੇ। ਇਹ ਪਹਿਲੀ ਐਗਜ਼ਾਮਪਲ ਹੈ ਜਿਹੜੀ ਪੰਜਾਬ ਦੇ ਵਿੱਚ ਵਾਪਰੀ ਹੈ। ਇਸੇ ਤਰ੍ਹਾਂ ਸੰਯੁਕਤ ਕਿਸਾਨ ਮੋਰਚੇ ਨਾਲ ਗੱਲ ਵੀ ਬਾਅਦ ਦੇ ਵਿੱਚੋਂ ਕੋਈ ਮੁੱਖ ਮੰਤਰੀ ਉੱਠ ਕੇ ਦੌੜ ਜਾਏ, ਇਹ ਵੀ ਕਦੇ ਨਹੀਂ ਸੀ ਹੋਇਆ। ਇਹ ਵੀ ਪਹਿਲੀ ਵਾਰ ਜਿਹੜਾ ਹੋਇਆ। ਸੋ ਇਸ ਕਰਕੇ ਇਹ ਜਿਹੜੀਆਂ ਦੋ ਹੀ ਸਰਕਾਰਾਂ, ਉੱਪਰ ਵਾਲੀ ਤੇ ਥੱਲੇ ਵਾਲੀ, ਇਹ ਅਸਲ 'ਚ ਲੋਕ ਜਿਹੜੇ ਮੁੱਦੇ ਆ, ਬੇਰੁਜ਼ਗਾਰੀ ਦਾ ਮੁੱਦਾ ਆ, ਗਰੀਬੀ ਦਾ ਮੁੱਦਾ ਆ, ਭੁੱਖਮਰੀ ਦਾ ਮੁੱਦਾ ਆ, ਉਹ ਮੁੱਦੇ ਆ ਜਿਹੜੇ ਉਹਨਾਂ ਦਾ ਹੱਲ ਨਹੀਂ ਕਰ ਪਾ ਰਹੀ ਤੇ ਲੋਕਾਂ ਨੂੰ ਹਿੰਦੂ ਮੁਸਲਮ ਦੇ ਨਾਂ ਦੇ ਉੱਤੇ ਜਿਹੜੀ ਆ ਉਹ ਲੜਾ ਰਹੀ ਆ, ਜਾਤਾਂ ਪਾਤਾਂ ਦੇ ਨਾਂ ਦੇ ਉੱਤੇ ਜਿਹੜੀ ਉਹ ਲੜਾ ਰਹੀ ਹੈ, ਸਮਾਜ ਦੇ ਵਿੱਚ ਵੰਡੀਆਂ ਪਾ ਰਹੀ ਹੈ। ਇਸ ਕਰਕੇ ਇਹ ਦੋ ਹੀ ਪਾਰਟੀਆਂ ਸਮਾਜ ਵਿਰੋਧੀ ਪਾਰਟੀਆਂ ਜਿਹੜੀਆਂ ਸਮਾਜ ਨੂੰ ਵੰਡਣਾ ਚਾਹੁੰਦੀਆਂ। ਸੋ ਅਸੀਂ ਲੋਕਾਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਕਿ ਅੰਬੇਡਕਰ ਦੀ ਸੋਚ ਨੂੰ ਅਪਣਾਈਏ। ਅੰਬੇਡਕਰ ਨੇ ਕਿਹਾ, ਪੜ੍ਹੋ, ਲਿਖੋ ਔਰ ਸੰਘਰਸ਼ ਕਰੋ। ਇਸ ਕਰਕੇ ਉਸ ਨੀਤੀ ਤੇ ਚੱਲਦਿਆਂ ਸਾਨੂੰ ਸਭ ਨੂੰ ਇਕੱਠ ਕਰਕੇ ਚੱਲਣਾ ਚਾਹੀਦਾ। ਬਾਕੀ ਅੰਬੇਦਕਰ ਬਾਰੇ ਜਿਹੜਾ ਇਦਾਂ ਦੀ ਸ਼ਖਸੀਅਤ ਹੈ, ਇੱਕ ਸ਼ੇਅਰ ਹੈ, ਪੱਥਰ ਤੇ ਨਕਸ਼ ਹਾਂ ਮੈਂ, ਕੋਈ ਰੇਤ ਤੇ ਨਹੀਂ, ਜਿੰਨਾ ਕਿਸੇ ਮਿਟਾਇਆ ਮੈਂ ਹੁੰਦਾ ਗਿਆ ਡਗੇਰਾ। ਜਿੰਨਾ ਅੰਬੇਦਕਰ ਨੂੰ ਛੇੜਨਗੇ, ਉਨਾ ਹੀ ਅੰਬੇਦਕਰ ਉੱਭਰ ਕੇ ਸਮਾਜ ਦੇ ਸਾਹਮਣੇ ਆ ਕੇ ਖੜ੍ਹ ਜਾਣਗੇ, ਲੋਕਾਂ ਦੀ ਬਾਂਹ ਫੜਨਗੇ। ਸੋ ਇਸ ਕਰਕੇ ਸਾਰੇ ਲੋਕਾਂ ਨੂੰ ਬੇਨਤੀ ਆ ਕਿ ਇਸ ਵਰਤਾਰੇ ਦੀ ਨਿੰਦਾ ਕਰਨ, ਆਪਸ 'ਚ ਭਾਈਚਾਰਾ ਬਣਾ ਕੇ ਰੱਖਣ, ਬੁੱਤਾਂ ਦੀ ਬੇਅਦਬੀ ਕਰਨ ਵਾਲਿਆਂ ਨੂੰ ਜਿਹੜਾ ਗ੍ਰਿਫਤਾਰ ਜਿਹੜਾ ਕਰਨ ਦੀ ਮੰਗ ਕਰਨ ਤੇ ਸੁਚੇਤ ਰਹਿਣ, ਆਪਸ 'ਚ ਨਹੀਂ ਲੜਨਾ, ਪੋਲਰਾਈਜੇਸ਼ਨ ਨਹੀਂ ਕਰਨੀ, ਹਿੰਦੂਆਂ, ਮੁਸਲਮਾਨਾਂ, ਸਿੱਖਾਂ 'ਚ ਨਹੀਂ ਵੰਡਣਾ। ਇਕਜੁੱਟ ਹੋ ਕੇ ਜਿਸ ਤਰ੍ਹਾਂ ਪਹਿਲਾਂ ਅੰਦੋਲਨ ਕੀਤਾ, ਉਸੇ ਤਰ੍ਹਾਂ ਆਪਣੇ ਮੁੱਦਿਆਂ ਤੇ ਅੰਦੋਲਨ ਜਿਹੜੇ ਆ ਉਹ ਲਾਮਬੰਦ ਕਰਨ ਦੇ ਲਈ ਤਿਆਰ ਰਹਿਣਾ ਚਾਹੀਦਾ। ਧੰਨਵਾਦ।
ਪੰਜਾਬ ਦੇ ਲੋਕ ਸੜਕਾਂ ਤੇ ਆ ਰਹੇ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਮੰਨਣ ਵਾਲੇ ਲੋਕਾਂ ਨੇ, ਪੈਰੋਕਾਰਾਂ ਨੇ ਜਦੋਂ ਵਿਦੇਸ਼ ਵਿੱਚ ਵਸਦੇ ਗੁਰਬੰਤ ਸਿੰਘ ਪੰਨੂ, ਗੁਰਪਤਵੰਤ ਸਿੰਘ ਪੰਨੂ ਨੇ ਆਪਣੀ ਸਾਜ਼ਿਸ਼ਾਂ ਦੇ ਤਹਿਤ ਪਹਿਲਾਂ ਹਰਮੰਦਰ ਸਾਹਿਬ ਅੰਮ੍ਰਿਤਸਰ ਦੇ ਸਾਹਮਣੇ ਅਟੈਕ ਕਰਵਾਇਆ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਤੇ, ਤੇ ਉਸ ਤੋਂ ਬਾਅਦ ਤਹਿਸੀਲ ਫਿਲੌਰ ਦੇ ਪਿੰਡ ਨੰਗਲ ਵਿੱਚ ਜਿਹੜਾ ਬਾਬਾ ਸਾਹਿਬ ਦਾ ਸਟੈਚੂ ਸੀ, ਉਹਦੇ ਮੂਹਰੇ ਜਿਹੜਾ ਸ਼ੀਸ਼ਾ ਲੱਗਾ ਸੀ, ਉਹ ਤੇ ਖਾਲਿਸਤਾਨੀ ਨਾਅਰੇ ਲਿਖਵਾਏ ਗਏ। ਸੋ ਇਹ ਸਾਜ਼ਿਸ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ, ਇਹ ਲੋਕਾਂ ਨੂੰ ਪਾੜਨ ਦੀਆਂ, ਅੰਬੇਡਕਰ ਦੇ ਪੈਰੋਕਾਰਾਂ ਅਤੇ ਜਿਹੜੇ ਸਿੱਖਇਜ਼ਮ ਦੇ ਵਿਚਕਾਰ ਜਿਹੜਾ ਬਹੁਤ ਵੱਡਾ ਪਾੜਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਬਾਬੇ ਨਾਨਕ ਦਾ ਫਲਸਫਾ ਹੈ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਦੀ ਕੈ ਰੀਸ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜਿਹਨਾਂ ਇਹਨਾਂ ਗਰੀਬਾਂ ਲੋਕਾਂ ਨੂੰ, ਗਰੀਬ ਲੋਕਾਂ ਨੂੰ ਆਪਣੇ ਹਿੱਕ ਨਾਲ ਲਾਇਆ, ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਨਿਵਾਜਿਆ। ਪਰ ਅੱਜ ਦੇ ਜਿਹੜੇ ਆਪਣੇ ਆਪ ਨੂੰ ਖਾਲਿਸਤਾਨੀ ਕਹਿਣ ਵਾਲੇ ਲੋਕ ਆ, ਇਹ ਸਿੱਖਾਂ ਦੇ ਸਿੱਖੀ ਦੇ ਨਾਂ ਤੇ ਮੈਂ ਕਹਿੰਦਾ ਕਲੰਕ ਆ, ਕਿਉਂਕਿ ਉਹ ਗੁਰੂ ਸਾਹਿਬ ਦੇ ਦਿੱਤੇ ਹੋਏ ਆਦੇਸ਼ ਨੂੰ, ਗੁਰੂ ਸਾਹਿਬ ਦੇ ਦਿੱਤੇ ਹੋਏ ਪ੍ਰਵਚਨਾਂ ਨੂੰ ਲਾਗੂ ਕਰਨ ਦੀ ਥਾਂ ਤੇ ਅੱਜ ਦੇਸ਼ ਦੇ ਵਿੱਚ ਜਿਹੜਾ ਪਾੜਾ ਪਾ ਰਹੇ ਆ, ਕਿਉਂਕਿ ਅੱਜ ਜਿਹੜੀ ਲੜਾਈ ਆ ਉਹ ਅੰਬੇਡਕਰੀਆਂ ਵਰਸਸ ਇਹ ਖਾਲਿਸਤਾਨੀਆਂ ਦੇ ਖਿਲਾਫ ਜਿਹੜੀ ਖੜੀ ਕਰ ਰਹੇ ਆ, ਜਦ ਕਿ ਇਹ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜਾ ਡਾਕਟਰ ਅੰਬੇਡਕਰਵਾਦ ਆ ਇਹ ਬ੍ਰਾਹਮਣਵਾਦ ਦੇ ਖਿਲਾਫ ਆ, ਨਾ ਕਿ ਸਿੱਖਵਾਦ ਦੇ ਖਿਲਾਫ ਆ। ਜਿਹੜਾ ਬ੍ਰਾਹਮਣਵਾਦ ਆ ਉਹਦੇ ਵਿੱਚ ਸਭ ਤੋਂ ਵੱਡਾ ਬੇਸ ਹੈ ਹਿੰਦੂ ਧਰਮ। ਜਿਹੜਾ ਹਿੰਦੂ ਧਰਮ ਆ ਉਹ ਜਾਤਾਂ ਦੇ ਆਧਾਰ ਤੇ ਖੜਾ ਆ, ਕੋਈ ਨੀਵੀਂ ਜਾਤ, ਕੋਈ ਉੱਚੀ ਜਾਤ, 6743 ਜਾਤਾਂ ਆ, ਕਿਸੇ ਵੀ ਜਾਤ ਨੂੰ ਬਰਾਬਰ ਦਾ ਰੁਤਬਾ ਤਾਂ ਨਹੀਂ ਦਿੱਤਾ ਗਿਆ। ਪਰ ਉਹ ਜਿਹੜੀ ਜਾਤ ਪਾਤ ਨੂੰ ਬੜਾਵਾ ਦੇਣ ਵਾਲੇ ਲੋਕ ਆ, ਉਹ RSS ਦੇ ਲੋਕ ਜਿਹੜੇ ਆ, ਇਸ ਦੇਸ਼ ਦੇ ਉੱਤੇ ਇਹੀ ਸਾਜ਼ਿਸ਼ਾਂ ਰਚ ਕੇ ਹਿੰਦੂ ਰਾਸ਼ਟਰ ਕਾਇਮ ਕਰਨਾ ਚਾਹੁੰਦੇ ਆ, ਲੋਕਾਂ ਨੂੰ ਪਾੜਨਾ ਚਾਹੁੰਦੇ ਆ, ਸਿੱਖਾਂ ਤੇ ਦਲਿਤਾਂ ਦੀ ਲੜਾਈ ਕਰਨਾ ਚਾਹੁੰਦੇ ਆ। ਤੇ ਹਰ ਜਾਤਾਂ ਦੀ ਲੜਾਈ ਤਾਂ ਪਹਿਲਾਂ ਹੀ ਇੱਥੇ ਆ। ਕੋਈ ਵੀ ਜਾਤ ਆਪਣੇ ਆਪ ਨੂੰ ਇੱਕ ਦੂਜੇ ਨੂੰ ਉੱਚਾ ਨੀਵਾਂ ਸਮਝਦੀ ਆ ਔਰ ਨਫ਼ਰਤ ਕਰਦੀ ਆ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਆਪਣੇ ਸਮਾਜ ਨੂੰ ਇਹ ਕਹਿਣੀ ਚਾਹੁੰਦਾ ਆ ਵੀ ਇਹਨਾਂ ਦੀਆਂ RSS ਦੀਆਂ ਚਾਲਾਂ 'ਚ ਨਾ ਆਓ। ਅਸੀਂ ਸਾਰੇ ਇਨਸਾਨਾਂ ਨੂੰ ਮੰਨਣ ਵਾਲੇ ਲੋਕ ਆ। ਗੁਰੂ ਸਾਹਿਬ ਨੇ ਵੀ ਇਨਸਾਨੀਅਤ ਨੂੰ ਬੜਾਵਾ ਦਿੱਤਾ, ਉੱਚਾ ਸਮਝਿਆ ਔਰ ਇਹ ਡਾਕਟਰ ਅੰਬੇਡਕਰ ਵੀ ਇਨਸਾਨੀਅਤਵਾਦ ਦੀ ਗੱਲ ਕਰਦਾ ਆ। ਸੋ ਮੈਂ ਇਹਨਾਂ ਗੱਲਾਂ ਦੇ ਨਾਲ ਤੁਹਾਡੇ ਕੋਲ ਰਜ਼ਾ ਲੈਂਦਾ ਆ ਕਿ ਆਪਾਂ ਇਹਨਾਂ ਜਾਤੀਵਾਦੀ ਸਿਸਟਮ ਤੋਂ, ਧਰਮਾਂ ਤੋਂ ਛੁਟਕਾਰਾ ਪਾ ਕੇ ਇਨਸਾਨੀਅਤ ਵਧਾਉਣ ਵੱਲ ਵਧੀਏ। ਇਹਨਾਂ ਗੱਲਾਂ ਦੇ ਨਾਲ ਤੁਹਾਡੇ ਕੋਲ ਰਜ਼ਾ ਲੈਂਦਾ। ਜੈ ਭੀਮ, ਜੈ ਭਾਰਤ, ਜੈ ਜਨਤਾ, ਜੈ ਸੰਘਰਸ਼।
ਹਾਂਜੀ, ਮੇਰਾ ਨਾਮ ਪੁਨੀਤ, ਮੈਂ ਨਿਊ ਆਟੋ ਵਰਕਰ ਯੂਨੀਅਨ ਜ਼ਿਲ੍ਹਾ ਪ੍ਰਧਾਨ ਜੀ। ਜਿਹੜਾ ਅਸੀਂ ਅੱਜ ਦਾ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਿਹੜਾ ਗੁਰਪਤਵੰਤ ਸਿੰਘ ਪੰਨੂ ਨੇ 14 ਤਰੀਕ ਤੱਕ ਕਿਹਾ ਸੀ ਵੀ ਅਸੀਂ ਜਿਹੜਾ ਬਾਬਾ ਸਾਹਿਬ ਦੇ ਸਟੈਚੂ ਭੰਨਾਂਗੇ, ਪੰਜਾਬ ਦੇ ਸਾਨੂੰ ਕਿਤੇ ਵੀ ਮਿਲ ਜਾਣਾ। ਅਸੀਂ ਉਹਨਾਂ ਨੂੰ ਚੈਲੰਜ ਕਰਦੇ ਹਾਂ, ਆਜੋ ਵੀ ਇੱਥੇ ਅਸੀਂ ਖੜੇ ਹੋਏ ਹਾਂ ਤੇ ਆਜੋ ਤੁਹਾਨੂੰ ਦੇਖ ਲੈਂਦੇ ਹਾਂ। ਔਰ ਅਸੀਂ ਸਰਕਾਰਾਂ ਨੂੰ ਵੀ ਚੈਲੰਜ ਕਰਦੇ ਹਾਂ ਵੀ ਤੁਸੀਂ ਜਿਹੜੀਆਂ ਤੁਹਾਡੀਆਂ ਏਜੰਸੀਆਂ ਦੇ ਬੰਦੇ ਆ, ਤੁਸੀਂ ਇਹ ਲੋਕਾਂ ਨੂੰ ਕਿਉਂ ਆਪਸ ਵਿੱਚ ਲੜਾ ਰਹੇ ਹੋ? ਪਹਿਲਾਂ ਤੁਸੀਂ ਮੁਸਲਮ ਸਿੱਖ ਲੜਾਏ, ਫਿਰ ਤੁਸੀਂ ਹਿੰਦੂ ਮੁਸਲਮ ਲੜਾਏ, ਹੁਣ ਤੁਸੀਂ ਸਿੱਖ ਤੇ ਦਲਿਤ ਲੜਾਉਣ ਜਾ ਰਹੇ ਆ। ਇਹ ਤੁਹਾਡੀਆਂ ਏਜੰਸੀਆਂ ਦੇ ਬੰਦੇ ਆ, ਕਿਉਂਕਿ ਤੁਸੀਂ ਇਹ ਦੇਖੋ ਵੀ ਅਮਰੀਕਾ ਦੇ ਵਿੱਚ ਜਿਹੜਾ ਆ ਪੰਨੂ ਬੈਠਾ ਹੋਇਆ, ਉੱਥੋਂ ਜਿਹੜੇ ਆ ਪੰਜਾਬੀ ਆਪਣੇ ਗਏ ਆ, ਉਹਨਾਂ ਨੂੰ ਉੱਥੇ ਦੀ ਜਿਹੜੀ ਸੈਨਾ ਨੇ ਫੜ ਕੇ ਡਿਪੋਰਟ ਕਰਕੇ ਭੇਜ ਦਿੱਤੇ ਆ। ਇੱਕ ਤੁਹਾਡੇ ਕੋਲ ਪੰਨੂ ਫੜ ਕੇ ਨਹੀਂ ਡਿਪੋਰਟ ਕਰ ਹੋ ਰਿਹਾ, ਕਿਉਂਕਿ ਇਹ ਸਰਕਾਰਾਂ ਹੀ ਸਾਰਾ ਕੁਝ ਕਰਾ ਰਹੀਆਂ। ਅਸੀਂ ਸਰਕਾਰਾਂ ਨੂੰ ਵੀ ਔਰ ਇਹਨੂੰ ਜਿਹੜਾ ਖਾਲਿਸਤਾਨੀ ਸੋਚ ਰੱਖਣ ਵਾਲੇ ਨੂੰ ਵੀ ਇਹ ਦੁਆ ਕਰਦੇ, ਚੈਲੰਜ ਕਰਦੇ ਆ ਵੀ ਤੁਸੀਂ ਜੇਕਰ ਇਦਾਂ ਹੀ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਤਾਂ ਤੇ ਜ਼ਿਆਦਾ ਜਿਹੜਾ ਮਾਹੌਲ ਖਰਾਬ ਹੋਊਗਾ, ਇਹਦੀ ਜਿਹੜੀ ਜ਼ਿੰਮੇਵਾਰੀ ਹੈ ਸਰਕਾਰਾਂ ਦੀ ਔਰ ਪ੍ਰਸ਼ਾਸਨ ਦੀ ਹੋਊਗੀ। ਧੰਨਵਾਦ।